ਲਓ ਜੀ, ਅੱਜ ਬਣਾਵਾਂਗੇ ਆਪਾਂ ਫਰਾਈ ਕਰਕੇ ਪੇਠਾ। ਇਹ ਪੇਠੇ ਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਪੈਣਗੀਆਂ, ਤੁਸੀਂ ਇੱਕ ਵਾਰੀ ਖਾ ਲਿਆ, ਉਂਗਲੀਆਂ ਚੱਟਦੇ ਰਹਿ ਜਾਓਗੇ। ਹੁਣ ਆਪਾਂ ਇਹਦੀ ਕਟਿੰਗ ਕਰਾਂਗੇ, ਫਿਰ ਫਰਾਈ ਕਰਾਂਗੇ, ਉਸ ਤੋਂ ਅਗਲਾ ਪ੍ਰੋਗਰਾਮ ਫੇਰ। ਇਹਨੂੰ ਛਿਲਕੇ ਸਮੇਤ ਹੀ, ਪੱਤੇ ਸਮੇਤ ਹੀ ਕੱਟਣਾ ਜੀ ਆਪਾਂ। ਇਹ ਵੀ ਔਰਗੈਨਿਕ ਹੈ, ਖੇਤੋਂ ਹੀ ਮੈਂ ਲੈ ਕੇ ਆਇਆ ਸੀ ਪਰਸੋਂ, ਤੇ ਇਹਨੂੰ 2 ਦਿਨ ਰੱਖ ਕੇ ਫਿਰ ਬਿਲਕੁਲ ਸਹੀ ਹੋ ਗਿਆ ਇਹ। ਪੱਕਿਆ ਤਾਂ ਪਹਿਲਾਂ ਹੀ ਪਿਆ ਸੀ, ਹੋਰ ਵੀ ਵਧੀਆ ਬਣ ਗਿਆ।
ਪੀਲੇ ਰੰਗ ਦਾ ਪੇਠਾ ਵਧੀਆ ਬਣਦਾ।
ਪੂਰੇ ਪੀਲੇ ਰੰਗ ਦਾ ਪੱਕਿਆ ਹੋਇਆ। ਉਸ ਤੋਂ ਬਾਅਦ 'ਚ ਵੀ ਮੈਂ ਇਹਨੂੰ ਲਗਭਗ 3 ਦਿਨ ਹੋ ਗਏ ਰੱਖੇ ਨੂੰ। ਆਹ ਬੀ ਕੱਢ ਲਾਂਗੇ ਆਪਾਂ ਚੰਗੀ ਤਰ੍ਹਾਂ, ਇਹਨੂੰ ਧੋ ਲਿਆ ਬਾਹਰੋਂ। ਲਓ ਜੀ, ਆਹ ਬੀ ਕੱਢ ਰਹੇ ਹਾਂ। ਬਿਲਕੁਲ ਸਾਫ਼ ਕਰ ਲੈਣਾ ਵਿੱਚੋਂ ਆਪਾਂ ਚੰਗੀ ਤਰ੍ਹਾਂ। ਆਹ ਝੋਲਾ ਜੀ ਗਿਫਟ ਕਰਿਆ ਸੀ ਕਿਸੇ ਨੇ ਮੈਨੂੰ। ਇਹਨੂੰ ਆਪਾਂ ਜ਼ਿਆਦਾ ਮੋਟਾ ਨਹੀਂ ਰੱਖਣਾ, ਨਾ ਬਾਹਲਾ ਬਰੀਕ ਕਰਨਾ, ਕਿਉਂਕਿ ਫਰਾਈ ਕਰਕੇ ਜਿਹੜਾ ਸਹੀ ਇਹਦੀਆਂ ਫਾੜੀਆਂ ਤੇ ਪੀਸ ਬਣ ਸਕਣ। ਲਓ ਜੀ, ਇਹਦੇ ਫਾੜੀਆਂ ਜਿਹੀਆਂ ਕਰ ਲਈਆਂ ਨੇ, ਹੁਣ ਉਹਦੀ ਬਰੀਕ ਕਟਿੰਗ ਕਰਾਂਗੇ, ਉਹ ਵੀ ਦੱਸਦੇ ਹਾਂ ਤੁਹਾਨੂੰ ਕਿਵੇਂ ਕਰਨੀ ਹੈ। ਆਹ ਦੇਖ ਸਕਦੇ ਹੋ। ਇਸ ਤਰ੍ਹਾਂ ਕਰ ਲੈਣੀਆਂ ਨੇ ਇਹਦੀਆਂ। ਇਹ ਛਿੱਲਣਾ ਨਹੀਂ ਹੈਗਾ, ਪੇਠੇ ਨੂੰ ਛਿੱਲਣਾ ਨਹੀਂ, ਫਿਰ ਇਹ ਫਰਾਈ ਹੋਣ 'ਚ ਤੇ ਨਾਲੇ ਟੇਸਟੀ ਨਹੀਂ ਬਣਦਾ, ਘੁਲ ਜੇ ਜਾਂਦਾ, ਜ਼ਿਆਦਾ ਘੁਲਣਾ ਨਹੀਂ ਚਾਹੀਦਾ। ਦੇਖੋ, ਆਹ ਤਰੀਕੇ ਨਾਲ ਇਹਦੀ ਕਟਿੰਗ ਕਰਨੀ ਹੈ। ਲਓ ਜੀ, ਇਹਦੀ ਪੇਠੇ ਦੀ ਕਟਿੰਗ ਹੋ ਚੁੱਕੀ ਹੈ। ਹੁਣ ਆਪਾਂ ਤੇਲ ਗਰਮ ਕਰਕੇ ਇਹਨੂੰ ਫਰਾਈ ਕਰਾਂਗੇ, ਉਸ ਤੋਂ ਬਾਅਦ ਦਾ ਪ੍ਰੋਸੈਸ ਬਾਅਦ ਦੇ ਵਿੱਚ। ਲਓ ਜੀ, ਤੇਲ ਗਰਮ ਹੋ ਚੁੱਕਿਆ, ਇਹਦੇ ਵਿੱਚ ਆਪਾਂ ਪੀਸ ਫਰਾਈ ਕਰਾਂਗੇ ਪੇਠੇ ਦੇ। ਬਹੁਤ ਵਧੀਆ ਤਰੀਕੇ ਨਾਲ ਇਹਨੂੰ ਫਰਾਈ ਕਰਨਾ ਆਪਾਂ, ਪੂਰਾ ਘੈਂਟ ਬਣਾਉਣਾ।
ਦੁਬਾਰੇ।
ਇਹ ਵਿੱਚ ਵਿੱਚ ਦੀ ਆਪਾਂ ਇਹਨੂੰ ਕੱਢ ਕੇ ਚੈੱਕ ਵੀ ਕਰ ਸਕਦੇ ਹਾਂ ਵੀ ਕਿੰਨਾ ਕੁ ਨਰਮ ਹੈ, ਕਿੰਨਾ ਕੁ ਸਖਤ ਹੈ। ਇਹ ਬਸ ਬਿਲਕੁਲ ਵੱਧ ਤੋਂ ਵੱਧ ਇਹਨੂੰ 3 ਤੋਂ 4 ਮਿੰਟ ਲੱਗਦੇ ਨੇ ਫਰਾਈ ਨੂੰ, ਜੇ ਆਪਣਾ ਤੇਲ ਘਿਓ ਚੰਗੀ ਤਰ੍ਹਾਂ ਗਰਮ ਹੋਊਗਾ। ਲਓ ਜੀ, ਇਹ ਬਿਲਕੁਲ ਵਧੀਆ ਫਰਾਈ ਹੋ ਚੁੱਕਿਆ। ਹੁਣ ਇਹਨੂੰ ਕੱਢ ਕੇ ਆਪਾਂ ਆਪਣੀ ਟਰੇ 'ਚ ਪਾ ਲਾਂਗੇ। ਆਹ ਦੇਖ ਸਕਦੇ ਹੋ ਕਿੰਨਾ ਵਧੀਆ ਫਰਾਈ ਹੋ ਚੁੱਕਿਆ।
ਹੁਣ ਇਸ ਦਾ ਅਗਲਾ ਕੰਮ ਬਾਅਦ 'ਚ। ਲਓ ਜੀ, ਪੇਠਾ ਫਰਾਈ ਹੋ ਚੁੱਕਿਆ। ਉਹਦੇ ਵਿੱਚ ਆਹ ਪਾਵਾਂਗੇ 12 ਤੋਂ 14 ਕਲੀਆਂ ਲਸਣ ਦੀਆਂ, 50 ਗ੍ਰਾਮ ਅਦਰਕ ਤੇ ਪਾਈਆ ਕੁ ਟਮਾਟਰ ਨੇ, ਤਿੰਨ ਕੁ ਪੀਸ, ਤੇ ਅੱਧਾ ਕਿਲੋ ਪਿਆਜ਼ ਹੈ। ਇਹਨਾਂ ਸਾਰਿਆਂ ਨੂੰ ਕੱਟ ਕੇ ਆਪਾਂ ਸਾਈਡ 'ਤੇ ਰੱਖ ਲਾਂਗੇ। ਹੁਣ ਆਪਾਂ ਕੜਾਹੀ ਦੇ ਵਿੱਚ ਜੀ ਪਾਵਾਂਗੇ ਇੱਕ ਕੜਛੀ ਸਰ੍ਹੋਂ ਦਾ ਤੇਲ। ਗੈਸ ਬਾਲ ਦੇਣਾ। ਤੇਲ ਵੀ ਘਰ ਦਾ ਸਰ੍ਹੋਂ ਦਾ। ਥੋੜ੍ਹਾ ਘੱਟ ਸੀਗਾ ਕੜਛੀ ਨੂੰ, ਬਸ ਇੰਨਾ ਕੁ ਤੇਲ ਪਾਉਣਾ। ਹੁਣ ਆਪਾਂ ਇਹਨੂੰ ਗਰਮ ਕਰਕੇ, ਤੇਲ ਗਰਮ ਹੋ ਚੁੱਕਿਆ ਜੀ। ਸਭ ਤੋਂ ਪਹਿਲਾਂ ਤੇਲ ਦੇ ਵਿੱਚ ਆਪਾਂ ਪਾਵਾਂਗੇ ਲਸਣ। ਇਹਨੂੰ ਪੂਰਾ ਲਾਲ ਕਰਨਾ ਆਪਾਂ। ਉਸ ਤੋਂ ਬਾਅਦ 'ਚ ਆਪਾਂ ਇਹ 'ਚ ਜੀਰਾ, ਕਾਲੀ ਮਿਰਚ, ਸੌਂਫ ਤੇ ਇਹ ਕਲੌਂਜੀ, ਮੇਥੇ ਤੇ ਆਹ ਥੋੜ੍ਹੇ ਮਗਜ਼ ਨੇ, ਇਹ ਪਾਵਾਂਗੇ। ਮੇਥੀ ਬਾਅਦ 'ਚ ਪਾਵਾਂਗੇ ਆਪਾਂ। ਲਓ ਜੀ, ਆਪਾਂ ਮਸਾਲੇ ਜਿਹੜੇ ਤੁਹਾਨੂੰ ਦੱਸਿਆ, ਇਹ ਪਾ ਰਹੇ ਹਾਂ ਵਿੱਚ। ਇਹਨੂੰ ਵੀ ਥੋੜ੍ਹਾ ਭੁੰਨ ਲਾਂਗੇ। ਉਸ ਤੋਂ ਬਾਅਦ 'ਚ ਨਾਲ ਦੀ ਨਾਲ ਇਹਦੇ ਵਿੱਚ ਪਿਆਜ਼ ਪਾ ਦੇਣੇ ਨੇ ਆਪਾਂ। ਇਹਦੇ ਵਿੱਚ ਨਾਲ ਦੀ ਨਾਲ ਪਿਆਜ਼ ਪਾ ਦਾਂਗੇ। ਇਹ ਅੱਧਾ ਕਿਲੋ ਪਿਆਜ਼ ਨੇ ਜੀ। ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ ਜੀ ਪਿਆਜ਼ਾਂ ਨੂੰ। 7-8 ਮਿੰਟਾਂ ਦੇ ਵਿੱਚ ਇਹ ਪਿਆਜ਼ ਗੋਲਡਨ ਸੁਨਹਿਰੀ ਹੋ ਜਾਣਗੇ, ਬਿਲਕੁਲ ਤਿਆਰ ਹੋ ਜਾਣਗੇ। ਪਿਆਜ਼ ਆਪਣੇ ਹਾਫ ਭੁੱਜ ਚੁੱਕੇ ਨੇ, ਅੱਧੇ ਕੁ। ਹੁਣ ਇਹਦੇ ਵਿੱਚ ਆਪਾਂ ਆਹ ਹਰੀ ਮਿਰਚ ਨੇ 8 ਤੋਂ 10 ਤੇ ਅਦਰਕ ਹੈ ਕੱਟਿਆ ਹੋਇਆ, ਇਹ ਪਾ ਦਾਂਗੇ ਵਿੱਚ। ਬੀਬੀਆਂ ਭੈਣਾਂ ਨੂੰ ਬੇਨਤੀ ਹੈ ਕਿ ਜਿਵੇਂ ਆਹ ਤੜਕਾ ਮੈਂ ਭੁੰਨ ਰਿਹਾ, ਇਹ ਸਾਰੀ ਵੀਡੀਓ ਚੰਗੀ ਤਰ੍ਹਾਂ ਦੇਖਿਆ ਕਰੋ, ਸਕਿੱਪ ਨਾ ਕਰਿਆ ਕਰੋ। ਤੇ ਕਿਉਂਕਿ ਉਹ ਫਿਰ ਵਿੱਚੋਂ ਹਰ ਇੱਕ ਸਬਜ਼ੀ ਦੀ ਜਾਨ ਤੜਕਾ ਹੁੰਦਾ ਹੈ। ਜੇ ਤੜਕਾ ਸਹੀ ਤਰੀਕੇ ਨਾਲ ਲੱਗ ਗਿਆ, ਕਿਵੇਂ ਪਿਆਜ਼ ਭੁੰਨਣੇ ਆ, ਕਿਵੇਂ ਕਿਹੜੀ ਚੀਜ਼ ਪਾਉਣੀ ਹੈ, ਕਦੋਂ ਪਾਉਣੀ ਹੈ, ਇਹ ਸਾਰਾ ਪ੍ਰੋਸੈਸ ਦੇਖਿਆ ਕਰੋ। ਅਤੇ ਮੇਰੀ ਬੇਨਤੀ ਹੈ ਬੀਬੀਆਂ ਭੈਣਾਂ ਨੂੰ, ਵੀਰਾਂ ਨੂੰ, ਮੇਰਾ ਚੈਨਲ ਹੈ ਫੂਡ Junction, pendu food ਨਾਲ ਵੀ ਸਰਚ ਹੁੰਦਾ ਹੈ, ਇਹਨੂੰ ਸਬਸਕ੍ਰਾਈਬ ਕਰ ਦਿਓ ਅਤੇ ਲਾਈਕ ਅਤੇ ਕਮੈਂਟ ਜ਼ਰੂਰ ਕਰਿਆ ਕਰੋ, ਤਾਂ ਕਿ ਅਸੀਂ ਆਪਣੀ ਜੋ ਵੀ ਕਮੀ ਪੇਸ਼ੀ ਹੈ ਉਹਨੂੰ ਦੂਰ ਕਰ ਸਕੀਏ ਅਤੇ ਅੱਗੇ ਤੋਂ ਇਸ ਤੋਂ ਵਧੀਆ ਵੀਡੀਓ ਬਣਾ ਸਕੀਏ। ਇਹਦੇ ਵਿੱਚ ਪਾਵਾਂਗੇ ਜੀ 1 ਚਮਚਾ ਹਲਦੀ ਦਾ, 2 ਚਮਚੇ ਸੇਂਧਾ ਨਮਕ ਹੈ, ਅਸੀਂ ਸੇਂਧਾ ਨਮਕ ਵਰਤਦੇ ਹਾਂ, ਦੂਸਰਾ ਨਮਕ ਘੱਟ ਵਰਤਦੇ ਹਾਂ, ਤੁਸੀਂ ਜਿਹੜਾ ਮਰਜ਼ੀ ਪਾ ਸਕਦੇ ਹੋ। ਬਿਲਕੁਲ ਥੋੜ੍ਹਾ ਜਿਹਾ ਇਹਦੇ ਵਿੱਚ ਪਾਣੀ ਪਾਵਾਂਗੇ, ਜ਼ਿਆਦਾ ਹਜੇ ਪਾਣੀ ਨਹੀਂ ਪਾਉਣਾ। ਹੁਣ ਇਸ ਤੋਂ ਬਾਅਦ 'ਚ ਆਪਾਂ ਟਮਾਟਰ ਪਾਵਾਂਗੇ ਬਰੀਕ ਕੱਟੇ ਹੋਏ। ਤੜਕਾ ਲਗਭਗ ਟਮਾਟਰ ਭੁੱਜ ਚੁੱਕੇ ਨੇ, ਜ਼ਿਆਦਾ ਵੀ ਆਪਾਂ ਮਟਾਉਣੇ ਨਹੀਂ ਹੈਗੇ, ਸਹੀ ਰੱਖਣਾ ਬਿਲਕੁਲ। ਹੁਣ ਟਮਾਟਰ ਪਾ ਕੇ 2 ਕੁ ਮਿੰਟ ਭੁੰਨਾਂਗੇ। ਸਟੈਂਡ ਨਾ ਹੋਣ ਕਰਕੇ ਕੈਮਰੇ ਦਾ ਮੇਰੇ ਕੋਲ ਮੈਂ ਆਹ ਜੁਗਾੜ ਲਾਇਆ ਜੀ, ਐਂ ਬਣਾ ਰਿਹਾ ਜੀ ਵੀਡੀਓ, ਇਹਨੂੰ ਬਰਾਬਰ ਕਰਕੇ। ਆਹ ਦੇਖ ਸਕਦੇ ਹੋ, ਆਪਾਂ ਆਰਡਰ ਕੀਤਾ ਹੋਇਆ, 30 ਤਰੀਕ ਨੂੰ ਆਊਗਾ ਮਾਈਕ ਅਤੇ ਸਟੈਂਡ, ਫਿਰ ਆਹ ਦਿੱਕਤ ਆਪਣੀ ਦੂਰ ਹੋ ਜੂਗੀ। ਆਹ ਦੇਖ ਸਕਦੇ ਹੋ। ਲਓ ਜੀ, ਟਮਾਟਰ ਵੀ ਆਪਣੇ ਪੱਕ ਚੁੱਕੇ ਨੇ। ਹੁਣ ਵਾਰੀ ਹੈ ਇਹਦੇ ਵਿੱਚ 50-60 ਗ੍ਰਾਮ ਪਾਵਾਂਗੇ ਦਹੀਂ। ਇਹਨੂੰ ਚਮਚੇ ਨਾਲ ਫੈਂਟ ਲਿਆ ਥੋੜ੍ਹਾ ਜਿਹਾ। ਇੰਨਾ ਕੁ ਦਹੀਂ ਪਾ ਕੇ ਆਪਾਂ ਮਿਕਸ ਕਰ ਦਾਂਗੇ। ਬਹੁਤ ਹੀ ਜ਼ਾਇਕੇਦਾਰ ਸਬਜ਼ੀ ਬਣਨੀ ਹੈ ਪੇਠੇ ਦੀ। ਤੁਸੀਂ ਆਪ ਬਣਾ ਕੇ ਦੇਖ ਸਕਦੇ ਹੋ ਘਰੇ, ਕਿੰਨੀ ਵਧੀਆ ਰੈਸਪੀ ਹੈ ਇਹ, ਬਹੁਤ ਚੰਗੀ ਬਣਨੀ ਹੈ। ਛੋਟੇ ਛੋਟੇ ਦੋ ਤਿੰਨ ਪੱਤੇ ਪਾਵਾਂ ਤੇਜ਼ ਪੱਤੇ। ਇਸ ਤੋਂ ਬਾਅਦ 'ਚ ਵਾਰੀ ਹੈ ਜੀ ਜਿਹੜਾ ਪੇਠਾ ਫਰਾਈ ਕਰਕੇ ਆਪਾਂ ਰੱਖਿਆ ਸੀ, ਉਹ ਪਾਵਾਂਗੇ ਇਹਦੇ ਵਿੱਚ। ਇਹ 1.5 ਕਿਲੋ ਹੈ ਜੀ ਪੇਠਾ, ਅੱਧਾ ਕਿਲੋ ਪਿਆਜ਼ ਪਏ ਨੇ, ਪਾਈਆ ਟਮਾਟਰ ਪਏ ਨੇ। ਇਹਨੂੰ ਮਿਕਸ ਕਰ ਦਾਂਗੇ। ਇਸ ਤੋਂ ਬਾਅਦ 'ਚ ਇਹਦੇ ਵਿੱਚ ਪਾਵਾਂਗੇ ਜੀ ਥੋੜ੍ਹੇ ਜਿਹੇ ਮਗਜ਼ ਅਤੇ ਕਸੂਰੀ ਮੇਥੀ। ਇਹਨੂੰ ਮਿਕਸ ਕਰ ਦਾਂਗੇ।
ਤੇ ਅਖੀਰ ਦੇ ਵਿੱਚ ਇਹਦੇ ਵਿੱਚ ਥੋੜ੍ਹਾ ਜਿਹਾ ਪਾਵਾਂਗੇ ਜੀ ਗਰਮ ਮਸਾਲਾ ਆਪਾਂ, ਬਿਲਕੁਲ ਜ਼ਿਆਦਾ ਨਹੀਂ ਪਾਉਣਾ ਹੈ, ਬਸ ਇੰਨਾ ਕੁ ਪਾਉਣਾ ਜੀ। ਲਓ ਜੀ, ਇਹ ਪੇਠਾ ਬਿਲਕੁਲ ਤਿਆਰ ਹੋ ਚੁੱਕਿਆ। ਹੁਣ ਆਪਾਂ ਇਹਨੂੰ ਜਿਵੇਂ ਮਰਜ਼ੀ ਪਲੇਟ ਸਜਾ ਸਕਦੇ ਹਾਂ। ਆਹ ਦੇਖ ਸਕਦੇ ਹੋ। ਮੈਂ ਟੇਸਟ ਕਰਕੇ ਮੈਂ ਦੇਖ ਲਿਆ, ਬਹੁਤ ਸੋਹਣਾ ਬਣਿਆ, ਬਹੁਤ ਸਵਾਦ ਤੇ ਟੇਸਟੀ। ਤੁਸੀਂ ਵੀ ਟਰਾਈ ਜ਼ਰੂਰ ਕਰਕੇ ਦੇਖਿਓ ਘਰੇ।